ਹਾਂਜੀ, ਜੈ ਮਸਤਾਂ ਦੀ, ਜੈ ਮਾਤਾ ਦੀ। ਮੈਂ ਬੋਲ ਰਹੀ ਹਾਂ ਮੋਗੇ ਵਾਲੀ ਸ਼ਿਵ ਮਹੰਤ ਉਰਫ ਸ਼ਿਵਾਨੀ ਨਾਇਕ। ਦਾਤਾ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ, ਦਾਤਾ ਪੀਰ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਮੇਰਾ ਦਾਤਾ ਸਭ ਸਰਬੱਤ ਦਾ ਭਲਾ ਕਰੇ। ਭਾਈ, ਇੱਕ ਮੇਰੇ ਝੂਠੀ ਨਿਊਜ਼ ਪਾ ਰਹੇ ਆ ਵਾਰ-ਵਾਰ, ਬਾਬਾ ਜੀ ਨੂੰ ਨਿਹੰਗ ਸਿੰਘ ਪੈ ਗਏ, ਬਾਬਾ ਜੀ ਨੂੰ ਕੁਟਾਪਾ ਚਾੜ੍ਹਿਆ, ਐਂ ਕੀਤਾ, ਫਲਾਨਾ ਕੀਤਾ, ਢਿਮਕਾ ਕੀਤਾ। ਅਸੀਂ ਹੱਕ ਸੱਚ ਦਾ ਕਰਮ ਕਰ ਰਹੇ ਹਾਂ। ਅਸੀਂ ਕੋਈ ਇੱਥੇ ਝੂਠ ਨਹੀਂ ਬੋਲ ਰਹੇ, ਝੂਠ ਕਰਮ ਨਹੀਂ ਕਰ ਰਹੇ। ਜੋ ਮੇਰੇ ਪ੍ਰਮਾਤਮਾ ਨੇ ਸਾਨੂੰ ਗੱਲਬਾਤ ਦਿੱਤੀ ਹੈ ਰਾਜੇ, ਉਹ ਸੰਗਤ 'ਚ ਕਰ ਰਹੇ ਹਾਂ, ਸੰਗਤ ਦਾ ਭਲਾ ਕਰ ਰਹੇ ਹਾਂ। ਬੰਦਗੀ ਕਰਦੇ ਹਾਂ, ਭਜਨ ਕਰਦੇ ਹਾਂ, ਕੋਈ ਸੰਗਤ ਆਂਦੀ ਹੈ, ਸਿਰ ਤੇ ਹੱਥ ਰੱਖਦੇ ਹਾਂ, ਦੁਆ ਲਾਉਂਦੇ ਹਾਂ ਔਰ ਉਹ ਇਨਸਾਨ ਠੀਕ ਹੋ ਜਾਂਦਾ। ਮੇਰੀਆਂ ਝੂਠੀਆਂ ਨਜਾਇਜ਼ ਦੀਆਂ ਖਬਰਾਂ ਨਾ ਫੈਲਾਓ, ਮੈਨੂੰ ਝੂਠੀਆਂ ਨਜਾਇਜ਼ ਦੀਆਂ ਮੇਰੀਆਂ ਖਬਰਾਂ ਨਾ ਫੈਲਾਓ। ਖੁਸ਼ ਰਹੋ, ਰਾਜੀ ਰਹੋ, ਸੜੋ ਨਾ, ਮੱਚੋ, ਰੀਸ ਕਰੋ। ਔਰ ਮੈਨੂੰ ਇਹ ਵੀ ਪਤਾ ਆ ਜਿਹੜੇ ਜਿਹੜੇ ਮੇਰੇ ਤੇ ਕਾਂਡ ਹੋ ਰਹੇ ਆ, ਆ ਜੋ ਜੋ ਮੇਰੇ ਖਿਲਾਫ ਵੀਡੀਓ ਨਿਹੰਗਾਂ ਸਿੰਘਾਂ ਨੂੰ ਤੁਸੀਂ ਕਹਿ ਕੇ ਪਵਾ ਰਹੇ ਆ, ਮੈਨੂੰ ਇਹ ਵੀ ਪਤਾ ਮਗਰ ਕਿਹੜੇ ਬੰਦੇ ਦਾ ਹੱਥ ਚੱਲਦਾ। ਮੋਗੇ ਸ਼ਹਿਰ ਦੇ ਹੀ ਆ ਬੰਦੇ, ਪਰ ਰਾਜੇ ਬੰਦਾ ਮਾਰੂਗਾ, ਆਵਾਜ਼ ਆਊਗੀ ਤੇ ਰੱਬ ਦੀ ਸੋਟੀ ਦੀ ਆਵਾਜ਼ ਨਹੀਂ ਆਣੀ। ਠੀਕ ਆ? ਇਸ ਕਰਕੇ ਤੁਹਾਨੂੰ ਕਹਿੰਨੀ ਆ, ਮੈਨੂੰ ਕਿਸੇ ਨਿਹੰਗਾਂ ਸਿੰਘਾਂ ਨੇ ਨਹੀਂ ਫੜਿਆ, ਮੈਨੂੰ ਕਿਸੇ ਕੋਈ ਪ੍ਰੋਬਲਮ ਨਹੀਂ, ਮੈਨੂੰ ਕੋਈ ਖਤਰਾ ਨਹੀਂ। ਤੁਹਾਨੂੰ ਰਾਜੀ ਰੱਖੇ ਰੱਬ। ਨਿਹੰਗ ਸਿੰਘ ਵੀ ਮੇਰੇ ਆਪਣੇ ਆ, ਗੁਰੂ ਦੀਆਂ ਲਾਡਲੀਆਂ ਫੌਜਾਂ, ਉਹਨਾਂ ਦਾ ਆਪਣਾ ਡੇਰਾ, ਦਿਨ ਆਣ ਰਾਤ ਆਣ, ਠੀਕ ਆ ਜੀ। ਤੁਹਾਨੂੰ ਦਾਤਾ ਚੜ੍ਹਦੀਆਂ ਕਲਾ 'ਚ ਰੱਖੇ, ਤੁਸੀਂ ਤੰਦਰੁਸਤ ਰਹੋ, ਤੁਹਾਡੇ ਬੇੜੇ ਪਾਰ ਹੋਣ। ਮੈਂ ਬੋਲ ਰਹੀ ਮੋਗੇ ਵਾਲਾ ਮਹੰਤ ਬਾਬਾ ਸ਼ਿਵਮਨਾਥ ਉਰਫ ਸ਼ਿਵਾਨੀ ਮਹੰਤ। ਦਾਤਾ ਰਾਜੀ ਰੱਖੇ ਤੁਹਾਨੂੰ, ਚੜ੍ਹਦੀਆਂ ਕਲਾ 'ਚ ਰੱਖੇ। ਵੀਰਵਾਰ ਐਤਵਾਰ ਬਾਬਾ ਜੀ ਦਾ ਦੀਵਾਨ ਲੱਗਦਾ, ਪਰ ਹੁਣ ਅਸੀਂ ਵੀਡੀਓ ਨਹੀਂ ਪਾਇਆ ਕਰਨੀ। ਮਹੀਨੇ ਦੇ ਵਿੱਚ ਇੱਕ ਭੰਡਾਰਾ ਹੋਊਗਾ ਭਾਈ। ਕਿਸੇ ਸੰਗਤ ਦੀ ਵੀਡੀਓ ਨਹੀਂ ਪਾਣੀ। ਜੋ ਕਰਮ ਕਰਾਂਗੇ ਆਪਣੇ ਹੱਕ ਦੇ ਵਿੱਚ ਕਰਾਂਗੇ, ਸੰਗਤ ਦਾ ਭਲਾ ਕਰਾਂਗੇ। ਜੋ ਫਕੀਰੀ ਦੀ ਅਹਿਮੀਅਤ ਆ, ਫਕੀਰੀ ਦੇ ਅਸੂਲ ਆ, ਉਹਦੇ ਹੱਕ ਦੇ ਵਿੱਚ ਹੁਣ ਅਸੀਂ ਚੱਲਾਂਗੇ। ਠੀਕ ਆ ਜੀ? ਝੂਠੀਆਂ ਖਬਰਾਂ ਨਾ ਫੈਲਾਇਆ ਕਰੋ। ਤੁਸੀਂ ਰਾਜੀ ਰਹੋ, ਚੜ੍ਹਦੀਆਂ ਕਲਾ 'ਚ ਰਹੋ। ਮੈਨੂੰ ਇਹ ਵੀ ਪਤਾ ਕਿਹੜੇ ਕਿਹੜੇ ਮੱਚਦੇ ਆ। ਮੱਚੋ, ਮੱਚੋ, ਨੋ ਪ੍ਰੋਬਲਮ ਜੀ, ਸਦਕੇ ਮੱਚੋ। ਜੇ ਢਿੱਡ ਦੁਖਦਾ ਤਾਂ ਦਵਾਈ ਮੇਰੇ ਤੋਂ ਲੈ ਜਿਓ, ਵਾਧੂ ਦਵਾਈ ਪਈ ਢਿੱਡ ਦੁਖਣ ਵਾਲੀ। ਹੈਂ, ਇਨਸਾਨ ਫਕੀਰੀਆਂ ਕਰਦਾ, ਭਜਨ ਕਰਦਾ, ਬੰਦਗੀ ਕਰਦਾ, ਤਾਂ ਮੇਰਾ ਦਾਤਾ ਰੰਗ ਚੜ੍ਹਾਉਂਦਾ। ਅਸੀਂ ਬੰਦਗੀ ਕਰਦੇ ਆਂ, ਭਜਨ ਕਰਦੇ, ਦਾਤਾ ਰੰਗ ਲਾਂਦਾ, ਆਪਣੇ ਆਪ ਨੂੰ ਮਾਰ ਕੇ ਫਕੀਰੀ ਪਾਈ ਆ। ਹੈਂ, ਅਸੀਂ ਉਹ ਫਕੀਰ ਨਹੀਂ, ਰਾਤ ਨੂੰ ਜਨਾਨੀਆਂ ਨਾਲ ਲੱਤਾਂ 'ਚ ਲੱਤਾਂ ਪਾ ਕੇ ਸੌ ਜਾਣਾ, ਦਿਨ ਚੜ੍ਹਦੇ ਨੂੰ ਗੱਦੀ। ਅਸੀਂ ਉਹ ਫਕੀਰ ਨਹੀਂ ਗ੍ਰਸਤੀ ਜੀਵਨ ਦੇ ਵਿੱਚ। ਅਸੀਂ ਰਾਤ ਨੂੰ ਆਪਣੇ ਧੂਣਾ ਸਾਹਿਬ ਤੇ ਵਗ ਜਾਣਾ, ਸਾਰੀ ਸਾਰੀ ਰਾਤ ਬੰਦਗੀ ਕਰਨੀ। ਠੀਕ ਆ? ਅਸੀਂ ਉਹ ਫਕੀਰ ਨਹੀਂ, ਚਾਰ ਜੋ ਜੰਮ ਕੇ ਨਿਆਣੇ ਦੇ ਫਕੀਰ ਬਣ ਗਿਆ। ਹੱਕ ਸੱਚ ਦੀ ਫਕੀਰੀ ਆ ਅੱਲਾ ਦੀ ਕਿਰਪਾ ਨਾਲ। ਤੁਸੀਂ ਰਾਜੀ ਰਹੋ, ਚੜ੍ਹਦਿਆਂ ਕਲਾ 'ਚ ਰਹੋ। ਜਿਹੜੇ ਸਾਡੇ ਮਨਪ੍ਰੀਤ ਸਿੰਘ ਜੀ ਆ ਫਰੀਦਕੋਟ ਵਾਲੇ, ਉਹ ਵੀ ਬੜੇ ਅੱਛੇ ਇਨਸਾਨ ਆ, ਗੁੱਡ ਇਨਸਾਨ ਆ, ਸਿਆਣਿਆਂ ਨੂੰ ਸਮਝਾ ਰਹੇ ਆ, ਭਾਈ ਤੁਸੀਂ ਵੀਡੀਓ ਨਹੀਂ ਪਾਣੀ ਜੀ, ਰੱਬ ਰੱਬ ਕਰਕੇ ਤੋਰਿਆ ਕਰੋ, ਪੌਣ ਨਹੀਂ ਲਾਣੀ। ਬਹੁਤ ਗੁੱਡ, ਬਹੁਤ ਵਧੀਆ ਉਹਨਾਂ ਦੀ ਸੋਚ ਆ। ਦਾਤਾ ਉਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ, ਅਸੀਂ ਵੀ ਉਹ ਅਸੂਲਾਂ ਤੇ ਤੁਰਾਂਗੇ। ਰਾਜੀ ਰਹੋ, ਖੁਸ਼ ਰਹੋ, ਚੜ੍ਹਦੀਆਂ ਕਲਾ 'ਚ ਰਹੋ। ਸਾਰਿਆਂ ਨੂੰ ਸਲਾਮ ਵਾਲੇਕਮ, ਜੈ ਮਾਤਾ ਦੀ।
ਸਤਿ ਸ੍ਰੀ ਅਕਾਲ।
ਲੈ ਵੀ ਨੌਜਵਾਨੋ, ਹੋ ਜਾਓ ਤਿਆਰ। ਭਾਨੇ ਸਿੱਧੂ ਨੇ ਖਿੱਚ ਲਈ ਤਿਆਰੀ ਤੇ ਬਾਬਾ ਮਨਪ੍ਰੀਤ ਸਿੰਘ ਫਰੀਦਕੋਟ ਵਾਲਿਆਂ ਨੇ ਵੀ ਗੱਡ ਤੇ ਝੰਡੇ। ਤੇ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਆ ਸਿਰ ਘੁਮਾਉਣ ਜਿਹੇ ਵਾਲੇ ਲੋਟੂ ਟੋਲਾ ਬੈਠਾ ਨਾ, ਪਖੰਡੀ ਸਾਧ ਬੈਠੇ ਨੇ, ਜਿਵੇਂ ਉਹ ਮੋਗੇ ਵਾਲਾ ਦੀ ਆ ਇੱਕ, ਜਾਂ ਇੱਧਰ ਹੋਰ ਕਿਤੇ ਬੈਠੇ ਨੇ, ਸਾਡੇ ਧਨੌਲੇ ਵੀ ਬੈਠੇ ਤੇ ਬਹੁਤ ਦਿਨਾਂ ਤੋਂ ਚੱਲੀ ਜਾਂਦੀ ਆ ਗੱਲ। ਤੇ ਸਾਰੇ ਪਿੰਡਾਂ ਦੇ ਨੌਜਵਾਨਾਂ ਨੂੰ ਮੈਂ ਕਹਿਣਾ ਬਈ ਇਕੱਠੇ ਹੋਵੋ, ਪਿੰਡਾਂ ਦੇ ਵਿੱਚ ਫੜੋ ਇਹਨਾਂ ਨੂੰ, ਤੇ ਜਿਹੜੀਆਂ ਨੇ ਇਹਨਾਂ ਕੋਲੇ ਸੰਗਤਾਂ ਆਈਆਂ ਨੇ ਉਹਨਾਂ ਨੂੰ ਪੁੱਛੋ ਵੀ ਤੁਹਾਡੇ ਘਰੇ ਨੇ ਕੀ ਠੀਕ ਕੀਤਾ, ਕੀ ਉਹ ਕੀਤਾ। ਇਹਨਾਂ ਦੇ ਡਾਂਗ ਪਰੇਡ ਕਰੋ, ਪਖੰਡ ਕਰਦੇ ਨੇ ਸਾਰਾ ਕੁਝ, ਐਵੇਂ ਹੀ ਦੇਵੀ ਦੇਵਤਿਆਂ ਨੂੰ, ਪੀਰਾਂ ਫਕੀਰਾਂ ਨੂੰ ਬਦਨਾਮ ਕਰੀ ਜਾਂਦੇ ਨੇ। ਡਾਂਗ ਫੇਰ ਉਹਨਾਂ ਦੇ ਮੋਟੀ, ਨਸ਼ੇ ਪੱਤੇ ਨਾਲ ਰੱਜੇ ਹੁੰਦੇ ਨੇ ਇਹ ਪੂਰੇ ਫੁੱਲ। ਇਹਨਾਂ ਦਾ ਫੁੱਦੂ ਮਾਰਾ ਲੋਟ ਆ ਗਿਆ, ਕਿਉਂ ਦੁਨੀਆ ਅੱਜ ਕੱਲ੍ਹ ਦੁਖੀ ਬਾਹਲੀ ਐ। ਹਰੇਕ ਹੀ ਘਰੇ ਕਲੇਸ਼ ਆ, ਹਰੇਕ ਦੇ ਘਰੇ ਦੁੱਖ ਆ, ਹਰੇਕ ਨੂੰ ਪੈਸੇ ਦੀ ਕਮੀ ਆ, ਕਿਉਂ ਆਪਾਂ ਖਰਚੇ ਹੀ ਇੰਨੇ ਵਧਾ ਲਏ। ਤੇ ਇਹਨਾਂ ਨੂੰ ਬੜ੍ਹਾਵਾ ਜਿਹੜਾ ਦਿੰਦੀਆਂ ਨੇ ਉਹ ਬੁੜੀਆਂ ਦਿੰਦੀਆਂ ਨੇ, ਬੰਦੇ ਇਹ ਕੰਮ 'ਚ ਹਜੇ ਘੱਟ ਪੈਂਦੇ ਨੇ, ਪਰ ਬੁੜੀਆਂ ਜਦੋਂ ਹਟਦੀਆਂ ਨਹੀਂ ਬੰਦਿਆਂ ਨੂੰ ਉਂਗਲਾਂ ਲਾਉਣੋਂ, ਤਾਂ ਬੰਦਿਆਂ ਨੂੰ ਵੀ ਮਗਰ ਲੱਗ ਕੇ ਜਾਣਾ ਪੈਂਦਾ। ਤੇ ਹਰੇਕ ਬੰਦਿਆਂ ਨੂੰ ਮੈਂ ਘਰੇ ਕਹਿੰਦਾ ਵੀ ਜੇ ਤੁਹਾਡੀਆਂ ਬੁੜੀਆਂ ਇਹੋ ਜਿਹੇ ਪਖੰਡੀ ਸਿਰ ਘੁਮਾਉਣ ਵਾਲਿਆਂ ਕੋਲੇ ਜਾਂਦੀਆਂ ਨੇ ਨਾ, ਦੋ ਦੋ ਮਾਰੋ ਗਿੱਚੀ 'ਚ, ਪਹਿਲਾਂ ਉਹਨਾਂ ਦੇ, ਉਦੋਂ ਬਾਅਦ 'ਚ ਆਹ ਬਾਬਿਆਂ ਦੇ, ਜਿਹੜੇ ਪਖੰਡੀ ਬਾਬੇ ਨੇ। ਆਜੋ ਕਰਾਂ ਇਕੱਠੇ ਹੋਵੋ ਸਾਰੇ ਪਿੰਡਾਂ ਦੇ ਵਿੱਚ। ਪਹਿਲਾਂ ਤਾਂ ਇਹਨੂੰ ਬੋਲ ਦਿਓ ਆਪਦੇ ਆਪ ਵੀ ਜੇ ਤੁਸੀਂ ਬੰਦ ਕਰਨਾ ਕਰ ਦਿਓ, ਨਹੀਂ ਡਾਂਗ ਫੇਰੋ ਇਹਨਾਂ ਤੇ, ਕਿ ਸਾਨੂੰ ਚੱਲਦੇ ਦੁਨੀਆ ਦੇ ਸਾਹਮਣੇ ਕੋਈ ਕੌਤਕ ਕਰਕੇ ਦਿਖਾ ਜੇ ਤੇਰੇ 'ਚ ਹੈਗਾ।